ਉਹਨਾਂ ਦੀ ਇੱਕ ਖਵਾਇਸ਼ ਹੈ, ਉਹਨਾਂ ਦੀ ਇੱਕ ਇੱਛਾ ਹੈ। ਯਾਰ ਧਿਆਨ ਨਾਲ ਸੁਣਿਓ ਜਰਾ। ਲੋਕਾਂ ਨੂੰ ਲਾਮਬੰਦ ਕਰਨ ਲਈ ਪੂਰੇ ਦੇਸ਼ ਦਾ ਭ੍ਰਮਣ ਕੀਤਾ ਤੇ ਹੁਣ ਜਿਹੜਾ ਵੀ ਜਿਸ ਤਰ੍ਹਾਂ ਮੇਰਾ ਛੱਤੀ ਦਿਨ ਤੇ ਉਹਨਾਂ ਨੇ ਕਿਹਾ ਵੀ ਅੱਜ ਹੋ ਗਿਆ, ਤੇ ਇਹ ਜਿਹੜਾ ਮੈਨੂੰ ਮੈਂ ਚਾਹੁੰਦਾ ਕਿ ਮੈਂ ਉਹਨਾਂ ਸੰਗਤਾਂ ਦੇ, ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰ ਸਕਾਂ, ਮੈਨੂੰ ਇੱਕ ਵਾਰ ਤੁਸੀਂ ਦਰਸ਼ਨ ਕਰਵਾ ਦਿਓ। ਤੇ ਜਿਹੜਾ ਸਵੇਰੇ ਦਿਨ ਚੜ੍ਹਨਾ ਪਹਿਲੀ ਜਨਵਰੀ ਦੋ ਹਜ਼ਾਰ ਪੱਚੀ, ਇਹਦੀ ਚਾਰ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਇੱਕ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਆ। ਅਸੀਂ ਬੇਨਤੀ ਕਰਦੇ ਹਾਂ ਕਿ ਉਹ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਤੇ ਤੁਸੀਂ ਵੱਧ ਤੋਂ ਵੱਧ ਆਪੋ ਆਪਣੇ ਵਹੀਕਲਾਂ ਰਾਹੀਂ, ਬੱਸਾਂ ਰਾਹੀਂ, ਟਰੈਕਟਰ ਟਰਾਲੀਆਂ ਰਾਹੀਂ, ਜਿਹੜੇ ਵੀ ਸਾਧਨ ਤੁਹਾਨੂੰ ਮਿਲਦੇ ਨੇ, ਟ੍ਰੇਨਾਂ ਰਾਹੀਂ, ਜਿੱਥੇ ਜਿੱਥੇ ਵੀ ਬੈਠੇ ਹੋ ਨਾ, ਵੱਧ ਤੋਂ ਵੱਧ ਚਾਰ ਤਰੀਕ ਨੂੰ ਇੱਥੇ ਪਹੁੰਚ ਕੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਉਹਨਾਂ ਦੀ ਇੱਛਾ ਹੈ, ਉਹ ਚਾਹੁੰਦੇ ਨੇ ਕਿ ਕਿਤੇ ਪਤਾ ਨਹੀਂ ਕੋਈ ਭਾਣਾ ਕਿਸ ਟਾਈਮ ਤੇ ਵਰਤ ਜਾਣਾ ਤੇ ਮੈਂ ਸੰਗਤਾਂ ਦੇ ਦਰਸ਼ਨ ਕਰ ਚੁੱਕਾ ਕਰ ਸਕਾਂ, ਸੋ ਉਹ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ।
ਹਾਂਜੀ ਸਿਰਸਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੀ ਤੁਹਾਡਾ, ਤੁਹਾਡੇ ਚੈਨਲ ਦਾ ਤੇ ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ
ਜੀ। ਸਿਰਸਾ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ, ਕਈ ਦਿਨਾਂ ਤੋਂ ਸੁਪਰੀਮ ਕੋਰਟ 'ਚ ਸੁਣਵਾਈ ਹੋ ਰਹੀ ਹੈ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ?
ਦੇਖੋ, ਸੁਪਰੀਮ ਕੋਰਟ ਵੱਲੋਂ ਜੋ ਦਿਸ਼ਾ ਨਿਰਦੇਸ਼ ਦੇਣੇ ਚਾਹੀਦੇ ਸੀ ਕੇਂਦਰ ਸਰਕਾਰ ਨੂੰ, ਪਰ ਸੁਪਰੀਮ ਕੋਰਟ ਉਸ ਦੇ ਉਲਟ ਦਿਸ਼ਾ ਨਿਰਦੇਸ਼ ਦੇ ਰਿਹਾ ਪੰਜਾਬ ਸਰਕਾਰ ਨੂੰ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਉਹ ਤੁਸੀਂ ਇਲਾਜ ਕਰਾਓ, ਉਹਦੀ ਜ਼ਿੰਦਗੀ ਬੜੀ ਜ਼ਰੂਰੀ ਆ। ਸੋ ਮੈਂ ਤੁਹਾਡੇ ਚੈਨਲ ਦੇ ਰਾਹੀਂ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਦਾ ਕਿ ਦਿਸ਼ਾ ਨਿਰਦੇਸ਼, ਜੇ ਤੁਸੀਂ ਇਹ ਕਹਿੰਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਬੜੀ ਜ਼ਰੂਰੀ ਆ, ਤੇ ਫਿਰ ਭਾਈ ਦਿਸ਼ਾ ਨਿਰਦੇਸ਼ ਦਿਓ ਕੇਂਦਰ ਸਰਕਾਰ ਨੂੰ ਕਿ ਉਹ ਇਹਨਾਂ ਦੀਆਂ ਮੰਗਾਂ ਮੰਨੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੇ ਆਪ ਮਰਨ ਵਰਤ ਜਿਹੜਾ ਉਹ ਛੱਡ ਦੇਗਾ ਤੇ ਇਲਾਜ ਕਰਾ ਲੇਗਾ।
ਤੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ, ਜਿੱਦਾਂ ਹਰਜੀਤ ਗਰੇਵਾਲ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਆ, ਉਹ ਕਹਿ ਰਿਹਾ, ਇਹ ਕਹਿੰਦਾ ਇੱਦਾਂ ਅੰਦੋਲਨ ਨਹੀਂ ਹੁੰਦੇ, ਚਾਰ ਕੁ ਬੰਦੇ ਉੱਠ ਕੇ ਕਹਿ ਦੇਣਗੇ ਇਹ ਹੋ ਗਿਆ ਉਹ ਹੋ ਗਿਆ, ਕੱਲ੍ਹ ਨੂੰ ਇਹਨਾਂ ਦਾ ਮਸਲਾ ਹੱਲ ਹੋਊ, ਹੋਰ ਉੱਠ ਖੜਨਗੇ, ਕਹਿੰਦਾ ਪਹਿਲਾਂ ਆਪਣੀ ਸਲਾਹ ਕਰ ਲੈਣ, ਇੱਦਾਂ ਦੇ ਬਿਆਨ ਦੇ ਰਿਹਾ ਜੀ ਹਰਜੀਤ।
ਮੈਂ ਹਰਜੀਤ ਵਾ ਗਰੇਵਾਲ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਕੱਲ੍ਹ ਜਿਹੜਾ ਤੀਹ ਤਰੀਕ ਦਾ ਜਿਹੜਾ ਬੰਦ ਪੰਜਾਬ ਬੰਦ ਹੋਇਆ ਨਾ, ਉਸ ਪੰਜਾਬ ਬੰਦ ਨੇ ਇਹ ਇੱਕ ਬੇਮਿਸਾਲ ਬੰਦ ਹੋਇਆ। ਮੇਰੀ ਤਿਰਾਸੀ ਸਾਲ ਦੀ ਉਮਰ ਹੋ ਗਈ, ਮੈਂ ਇਸ ਆਪਣੀ ਉਮਰ ਦੇ ਵਿੱਚ ਇਸ ਤਰ੍ਹਾਂ ਦਾ ਬੰਦ ਕਦੇ ਵੀ ਨਹੀਂ ਵੇਖਿਆ, ਕਿਉਂਕਿ ਆਮ ਤੌਰ ਤੇ ਬੰਦ ਹੁੰਦੇ ਨੇ, ਲੋਕਾਂ ਨੂੰ ਭੈ ਪੀ ਕੇ ਡਰਾਇਆ ਜਾਂਦਾ, ਕੁਝ ਕਰਾਇਆ ਜਾਂਦਾ, ਪਰ ਇੱਥੇ ਲੋਕਾਂ ਨੇ ਆਪਣੇ ਆਪ ਦਫ਼ਤਰ ਬੰਦ, ਕਚਹਿਰੀਆਂ ਬੰਦ, ਇੱਥੇ ਕੋਰਟਾਂ ਜਿਹੜੀਆਂ ਨੇ ਉਹ ਵੀ ਨਹੀਂ ਲੱਗੀਆਂ, ਤੇ ਫਿਰ ਰੇਹੜੀ ਫੜੀ ਵਾਲੇ ਤੋਂ, ਜੁੱਤੀ ਪਾਲਸ਼ ਕਰਨ ਵਾਲੇ ਤੋਂ ਲੈ ਕੇ ਸਭ ਨੇ, ਉਹ ਚਾਹੇ ਦੋਧੀ ਹੈ, ਜੇ ਮੈਂ ਗਿਣਤੀ ਕਰਾਂ ਤੇ ਬਹੁਤ ਜ਼ਿਆਦਾ ਨੇ ਤੇ ਕਿਸੇ ਦਾ ਨਾਂ ਨਾ ਰਹਿ ਜਾਵੇ, ਚਾਹੇ ਕੋਈ ਟਰਾਂਸਪੋਰਟਰ ਹੈ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੁਛ ਵੀ ਆ, ਸਾਰਿਆਂ ਨੇ ਜਿੱਡਾ ਵੱਡਾ ਕੱਲ੍ਹ ਪੰਜਾਬ ਬੰਦ ਨੂੰ ਹੁੰਗਾਰਾ ਦਿੱਤਾ ਹੈ ਨਾ, ਇਹ ਇੱਕ ਬੇਮਿਸਾਲ ਆ। ਤੇ ਗਰੇਵਾਲ ਵਰਗਿਆਂ ਦੇ ਮੂੰਹ ਦੇ ਉੱਤੇ ਇੱਕ ਜਿਹੜਾ ਨਾ ਕਰਾਰਾ ਥੱਪੜ ਆ ਪੰਜਾਬ ਦੇ ਲੋਕਾਂ ਨੇ ਜਿਹੜਾ ਉਹ ਮਾਰਿਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਹੈ ਉਹ ਕਿਸ ਕਰਕੇ ਬੈਠਾ ਤੇ ਕਿਉਂ ਬੈਠਾ ਮਰਨ ਵਰਤ ਤੇ, ਕਿਹਦੇ ਨਾਲ ਸਲਾਹ ਕਰ ਰਹੀ ਆ? ਉਹ ਸਲਾਹ ਤੁਹਾਡੇ ਨਾਲ ਕਰ ਰਹੀ ਆ। ਉਹ ਤੁਸੀਂ ਆਪਣੇ ਆਕੇ ਇੱਕ ਬੰਨੇ ਕਹਿੰਦੇ ਹੋ ਕਿ ਕਿਸਾਨ ਜਿਹੜਾ ਉਹ ਰੀੜ੍ਹ ਦੀ ਹੱਡੀ ਹੈ, ਇਹ ਅੰਨਦਾਤਾ ਹੈ, ਤੇ ਦੂਸਰੇ ਪਾਸੇ ਤੂੰ ਆਪਣੇ ਆਕਿਆਂ ਨੂੰ ਇਹ ਨਹੀਂ ਕਹਿ ਸਕਦਾ ਕਿ ਤੁਸੀਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਿਉਂ ਨਹੀਂ ਕਰਦੇ। ਸੋ ਹਰਜੀਤ ਗਰੇਵਾਲ ਵਰਗਿਆਂ ਦੀ ਗੱਲ ਹੀ ਕੀ ਕਰਨੀ ਆ, ਇਹਨਾਂ ਦਾ ਤਾਂ ਨਾਂ ਲੈਣਾ ਹੀ ਮੈਂ ਕਹਿੰਦਾ ਕਿ ਗੁਨਾਹ ਆ।
ਪਰ ਉਹ ਬਹੁਤ ਨਾਮ ਲੈ ਰਹੇ ਨੇ ਜੀ, ਉਹ ਕਹਿੰਦੇ ਸਭ ਤੋਂ ਵੱਡੀ ਜਥੇਬੰਦੀ ਉਗਰਾਹਾਂ ਸਾਹਿਬ ਦੀ ਜਥੇਬੰਦੀ ਇੱਥੇ ਬੈਠੀ ਆ, ਆਪਣਾ ਰੁਲਦੂ ਸਿੰਘ ਮਾਨਸਾ ਕਹਿੰਦੇ ਇੱਥੇ ਨੇ, ਤੇ ਆਪਣਾ ਰਾਜ ਆਪਣਾ ਸੀਗੇ ਰਾਜੇਵਾਲ ਸਾਹਿਬ ਉਹ ਇੱਥੇ ਨੇ ਕਹਿੰਦੇ।
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਜਿੰਨਾ ਚਿਰ ਅੰਦੋਲਨ ਚੱਲਦਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ, ਅਸੀਂ ਇਸ ਅੰਦੋਲਨ ਨੂੰ ਜਾਂ ਤਾਂ ਜਿੱਤ ਕੇ ਘਰੇ ਜਾਈਏ ਤੇ ਗੁਰੂ ਨਾ ਕਰੇ, ਰੱਬ ਨਾ ਕਰੇ, ਤੇ ਜੇ ਕੋਈ ਭਾਣਾ ਵਰਤ ਜਾਂਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ, ਕੇਂਦਰ ਸਰਕਾਰ ਅੜੀ ਰਹਿੰਦੀ ਹੈ, ਤੇ ਇਹ ਕੋਈ ਭਾਣਾ ਵਰਤ ਗਿਆ ਤੇ ਫਿਰ ਉਹਨਾਂ ਲੋਕਾਂ ਨੂੰ ਜਵਾਬ ਜਿਹੜਾ ਨਾ ਆਪਣੇ ਆਪ ਮਿਲ ਜਾਏਗਾ। ਮੈਂ ਕਿਸੇ ਜਥੇਬੰਦੀ ਦੇ ਨਹੀਂ ਬੋਲਣਾ ਚਾਹੁੰਦਾ। ਕਿਉਂ ਨਹੀਂ ਬੋਲਣਾ ਚਾਹੁੰਦਾ? ਕਿਉਂਕਿ ਆਮ ਸਾਡੇ ਇੱਕ ਸੰਤਾਂ ਮਹਾਂਪੁਰਸ਼ਾਂ ਤੋਂ ਜੋ ਅਸੀਂ ਵਿਦਵਾਨਾਂ ਤੋਂ ਸੁਣਦੇ ਹਾਂ ਕਿ ਇੱਕ ਸੰਤ ਮਹਾਂਪੁਰਸ਼ ਸੀ ਤੇ ਉਹਨੂੰ ਇੱਕ ਵੇਸਵਾ ਕਹਿੰਦੀ ਆ ਕਿ ਤੇਰੇ ਤੇਰੀ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂਛ ਦੇ ਵਾਲ ਜਿਹੜੇ ਨੇ ਇਹ ਚੰਗੇ ਨੇ। ਤੇ ਉਸ ਮਹਾਂਪੁਰਸ਼ ਨੇ ਕੋਈ ਉਦੋਂ ਜਵਾਬ ਨਹੀਂ ਦਿੱਤਾ। ਜਦੋਂ ਉਹਦਾ ਅੰਤਲਾ ਸਮਾਂ ਆਇਆ ਤੇ ਫਿਰ ਉਹ ਆਪਣੇ ਚੇਲਿਆਂ ਨੂੰ ਭੇਜਦਾ, ਆਪਣੇ ਪੈਰੋਕਾਰਾਂ ਨੂੰ ਭੇਜਦਾ ਵੀ ਜਾਓ ਉਸ ਬੀਬੀ ਨੂੰ ਸੱਦ ਕੇ ਲਿਆਓ। ਚੇਲੇ ਵੀ ਹੈਰਾਨ ਵੀ ਇਹਨਾਂ ਸਾਰੀ ਉਮਰ ਨਹੀਂ ਤੇ ਅੱਜ ਉਸ ਵੇਸਵਾ ਨੂੰ ਬੁਲਾ ਰਹੇ ਨੇ। ਤੇ ਵੇਸਵਾ ਨੂੰ ਬੁਲਾਇਆ ਗਿਆ ਤੇ ਉਹਨੂੰ ਕਹਿਣ ਲੱਗੇ, ਬੀਬਾ ਤੂੰ ਮੈਨੂੰ ਆਹ ਗੱਲ ਕਹੀ ਸੀ ਤੇ ਮੈਂ ਤੈਨੂੰ ਅੱਜ ਇਹ ਗੱਲ ਕਹਿਣਾ ਹੈ ਕਿ ਮੇਰੀ ਦਾੜ੍ਹੀ ਜਿਹੜੀ ਆ ਇਹ ਇਹਦੇ ਜਿਹੜੇ ਵਾਲ ਨੇ ਇਹ ਹਜ਼ਾਰਾਂ ਗੁਣਾ ਤੇਰੇ ਕੁੱਤੇ ਦੀ ਪੂਛ ਨਾਲੋਂ ਚੰਗੇ। ਤੇ ਉਹ ਬੀਬੀ ਕਹਿੰਦੀ ਆ ਕਿ ਇਹ ਗੱਲ ਮੈਨੂੰ ਅੱਜ ਕਹੀ ਆ ਤੇ ਉਦਣ ਕਿਉਂ ਨਹੀਂ ਕਹੀ? ਤੇ ਉਹ ਅੱਗੋਂ ਜਵਾਬ ਦਿੰਦੀ ਆ ਕਿ ਅੱਜ ਮੈਂ, ਉਹ ਸੰਤ ਮਹਾਂਪੁਰਸ਼ ਜਵਾਬ ਦਿੰਦੇ ਆ ਕਿ ਅੱਜ ਮੈਂ ਇਸ ਕਰਕੇ ਕਹੀ ਆ ਕਿ ਮੈਂ ਜਾ ਰਿਹਾ, ਤੇ ਉਦੋਂ ਮੈਨੂੰ ਇਹ ਸੀ ਕਿ ਮੇਰੀ ਜ਼ਿੰਦਗੀ ਦਾ ਕੋਈ ਪਤਾ ਨਹੀਂ, ਕਿਤੇ ਜ਼ਿੰਦਗੀ 'ਚ ਚੱਲਦਿਆਂ ਕਿਤੇ ਐਸੀ ਕਿਤੇ ਕੋਈ ਗਲਤੀ ਨਾ ਹੋ ਜਾਵੇ, ਤੇ ਜਿਹਦੇ ਵਿੱਚ ਜਿਸ ਕਰਕੇ ਮੈਂ ਤੈਨੂੰ ਉਦੋਂ ਜਵਾਬ ਨਹੀਂ ਦਿੱਤਾ। ਤੇ ਅੱਜ ਮੈਂ ਜਾ ਰਿਹਾ ਤੇ ਮੈਂ ਸੁਰਖਰੂ ਜਾ ਰਿਹਾ ਤੇ ਮੈਂ ਕਹਿ ਸਕਦਾ ਕਿ ਮੇਰੀ ਦਾੜ੍ਹੀ ਜਿਹੜੀ ਆ ਇਹਦੇ ਕੇਸ ਜਿਹੜੇ ਨੇ ਬਹੁਤ ਚੰਗੇ। ਸੋ ਮੈਂ ਜਿੰਨਾ ਚਿਰ ਇਹ ਮੋਰਚਾ ਫਤਿਹ ਨਹੀਂ ਹੁੰਦਾ, ਓਨਾ ਚਿਰ ਅਜੇ ਪਤਾ ਨਹੀਂ ਊਠ ਕਿਸ ਕਰਵਟ ਬੈਠਦਾ ਹੈ, ਸਰਕਾਰ ਸਾਡੇ ਨਾਲ ਕੀ ਕਰਦੀ ਆ, ਕੀ ਨਹੀਂ ਕਰਦੀ, ਡੱਲੇਵਾਲ ਨੂੰ ਚੁੱਕ ਕੇ ਲੈ ਜਾਂਦੇ ਨੇ, ਕੀ ਕਰਦੇ ਆ, ਕੀ ਨਹੀਂ ਕਰਦੇ, ਕੀ ਖੂਨ ਖਰਾਬਾ ਹੁੰਦਾ, ਮੰਗਾਂ ਜਿਹੜੀਆਂ ਨੇ ਉਹ ਕਿੰਨਾ ਸੰਘਰਸ਼ ਅਜੇ ਸਾਨੂੰ ਹੋਰ ਕਰਨਾ ਪਵੇਗਾ। ਜਿਸ ਕਰਕੇ ਮੈਂ ਅੱਜ ਉਹਨਾਂ ਨੂੰ ਕੋਈ ਵੀ ਜਵਾਬ ਨਹੀਂ ਦਿੰਦਾ। ਸਮਾਂ ਆਉਣ ਤੇ ਲੋਕ ਜਵਾਬ ਦੇਣਗੇ, ਜਿਸ ਤਰ੍ਹਾਂ ਕਿ ਕੱਲ੍ਹ ਦਿੱਤਾ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ ਜਿੱਥੇ ਕੱਲ੍ਹ ਦੇ ਪੰਜਾਬ ਬੰਦ ਦੇ ਲੋਕਾਂ ਨੂੰ ਵਧਾਈ ਦੇਣਾ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਵਿੱਢੇ ਸੰਘਰਸ਼ ਜਿਹੜਾ ਇਹ ਮਰਨ ਵਰਤ ਰੱਖਿਆ ਉਹਦੇ ਨਾਲ ਪਿਆਰ ਕਰਦੇ ਹਾਂ, ਔਰ ਉਹ ਜਿਹੜੀ ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਖਨੌਰੀ ਬਾਰਡਰ ਤੇ ਬਾਰਡਰਾਂ ਤੇ ਬੈਠੇ ਹੋਏ ਆ ਲੰਬੇ ਸਮੇਂ ਤੋਂ, ਔਰ ਛੱਬੀ ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜ਼ਿੰਦਗੀ ਤੇ ਮੌਤ ਦੇ ਨਾਲ ਲੜਾਈ ਲੜ ਰਹੇ ਨੇ, ਤਿਲ ਤਿਲ ਕਰਕੇ ਆਪਣੀ ਜਾਨ ਦੇ ਰਹੇ ਨੇ। ਉਹਨਾਂ ਦੀ ਇੱਕ ਖੁਆਇਸ਼ ਹੈ, ਉਹਨਾਂ ਦੀ ਇੱਕ ਇੱਛਾ ਹੈ। ਯਾਰ ਧਿਆਨ ਨਾਲ ਸੁਣਿਓ ਜਰਾ, ਇੱਛਾ ਕੀ ਹੈ? ਇੱਛਾ ਇਹ ਆ ਕਿ ਮੈਂ ਇਸ ਕਿਸਾਨੀ ਸੰਘਰਸ਼ ਦੇ ਸੰਬੰਧ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ ਪੂਰੇ ਦੇਸ਼ ਦਾ ਭ੍ਰਮਣ ਕੀਤਾ, ਤੇ ਹੁਣ ਜਿਹੜਾ ਵੀ ਜਿਸ ਤਰ੍ਹਾਂ ਮੇਰਾ ਛੱਤੀ ਦਿਨ ਤੇ ਉਹਨਾਂ ਨੇ ਕਿਹਾ ਵੀ ਅੱਜ ਹੋ ਗਿਆ, ਤੇ ਇਹ ਜਿਹੜਾ ਮੈਨੂੰ ਮੈਂ ਚਾਹੁੰਦਾ ਕਿ ਮੈਂ ਉਹਨਾਂ ਸੰਗਤਾਂ ਦੇ ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰ ਸਕਾਂ, ਮੈਨੂੰ ਇੱਕ ਵਾਰ ਤੁਸੀਂ ਦਰਸ਼ਨ ਕਰਵਾ ਦਿਓ। ਸੋ ਅਸੀਂ ਦੋਵਾਂ ਫੋਰਮਾਂ ਨੇ ਵਿਚਾਰ ਕਰਕੇ ਤੇ ਚਾਰ ਜਨਵਰੀ, ਜਿਵੇਂ ਕਿ ਅੱਜ ਮੰਨ ਲਓ ਕਿ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਦਾ ਦਿਨ ਹੈ, ਤੇ ਜਿਹੜਾ ਸਵੇਰੇ ਦਿਨ ਚੜ੍ਹਨਾ ਪਹਿਲੀ ਜਨਵਰੀ ਦੋ ਹਜ਼ਾਰ ਪੱਚੀ, ਇਹਦੀ ਚਾਰ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਇੱਕ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਆ। ਤੇ ਇਹਦੇ ਵਿੱਚ ਭਰਾਓ ਜਿਸ ਤਰ੍ਹਾਂ ਕੱਲ੍ਹ ਤੀਹ ਨਵੰਬਰ ਨੂੰ ਤੁਸੀਂ ਵੱਧ ਤੋਂ ਤੀਹ ਸੌਰੀ ਤੀਹ ਦਸੰਬਰ ਨੂੰ ਜਿਸ ਤਰ੍ਹਾਂ ਪੰਜਾਬ ਬੰਦ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਬਹੁਤ ਵੱਡਾ ਤੁਸੀਂ ਜਿਹੜਾ ਉਹ ਉਹਦੀ ਸਪੋਰਟ ਕੀਤੀ ਆ, ਹੁੰਗਾਰਾ ਦਿੱਤਾ ਔਰ ਉਹਦਾ ਮਾਣ ਵਧਾਇਆ, ਅਸੀਂ ਬੇਨਤੀ ਕਰਦੇ ਹਾਂ ਕਿ ਉਹ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ, ਤੇ ਤੁਸੀਂ ਵੱਧ ਤੋਂ ਵੱਧ ਆਪੋ ਆਪਣੇ ਵਹੀਕਲਾਂ ਰਾਹੀਂ, ਬੱਸਾਂ ਰਾਹੀਂ, ਟਰੈਕਟਰ ਟਰਾਲੀਆਂ ਰਾਹੀਂ, ਜਿਹੜੇ ਵੀ ਸਾਧਨ ਤੁਹਾਨੂੰ ਮਿਲਦੇ ਨੇ, ਟ੍ਰੇਨਾਂ ਰਾਹੀਂ, ਜਿੱਥੇ ਜਿੱਥੇ ਵੀ ਬੈਠੇ ਹੋ ਨਾ, ਵੱਧ ਤੋਂ ਵੱਧ ਚਾਰ ਤਰੀਕ ਨੂੰ ਇੱਥੇ ਪਹੁੰਚ ਕੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਉਹਨਾਂ ਦੀ ਇੱਛਾ ਹੈ, ਉਹ ਚਾਹੁੰਦੇ ਨੇ ਕਿ ਕਿਤੇ ਪਤਾ ਨਹੀਂ ਕੋਈ ਭਾਣਾ ਕਿਸ ਟਾਈਮ ਤੇ ਵਰਤ ਜਾਣਾ, ਤੇ ਮੈਂ ਸੰਗਤਾਂ ਦੇ ਦਰਸ਼ਨ ਕਰ ਚੁੱਕਾ ਕਰ ਸਕਾਂ। ਸੋ ਉਹ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ, ਤੇ ਆਓ ਕਿਰਪਾ ਕਰਕੇ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਇਹ ਇੱਛਾ ਹੈ ਉਹਨੂੰ ਪੂਰੀ ਕਰੋ, ਤਾਂ ਕਿ ਉਹਨਾਂ ਦੀ ਜਿਹੜੀ ਇੱਛਾ, ਕਿਉਂਕਿ ਭਾਣੇ ਦਾ ਤੇ ਪਤਾ ਨਹੀਂ ਕਿਸ ਟਾਈਮ ਤੇ ਸਰਕਾਰ ਜਿਸ ਤਰ੍ਹਾਂ ਅੜੀਅਲ ਵਰਤੀਰਾ ਵਰਤਾ ਵਰਤ ਰਹੀ ਆ, ਪਤਾ ਨਹੀਂ ਹੁੰਦਾ, ਪਰ ਉਹਨਾਂ ਦੀ ਇੱਛਾ ਜਿਹੜੀ ਉਹਦੀ ਇੱਛਾ ਪੂਰਤੀ ਵਾਸਤੇ ਤੁਸੀਂ ਚਾਰ ਜਨਵਰੀ ਨੂੰ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਸਮਾਂ ਸਵੇਰੇ ਗਿਆਰਾਂ ਤੋਂ ਲੈ ਕੇ ਢਾਈ ਤਿੰਨ ਵਜੇ ਤੱਕ ਦਾ ਸਮਾਂ ਹੈ, ਤੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।